Palm trees swaying with the ocean as my guide.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਜੀ? ਅੱਛਾ, ਅੱਜ ਵਲੌਗ ਸ਼ੁਰੂ ਕੀਤਾ ਹੈ ਤੇ ਅੱਜ ਮੇਰੇ ਛੋਟੇ ਭਤੀਜੇ ਦਾ ਹੈਪੀ ਬਰਥਡੇ ਆ ਤੇ ਉਹਦਾ ਬਰਥਡੇ ਮਨਾਉਣ ਲੱਗੇ ਆ। ਤੇ ਬਾਕੀ ਅਹ, ਬਸ ਹੁਣ ਸਾਰੇ ਜਣੇ ਬਰਥਡੇ ਮਨਾਉਣ ਲੱਗੇ। ਐ ਲੈ ਲੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ?
ਬਰਥਡੇ ਮਨਾਉਣ ਲੱਗੇ ਆ।
ਅੱਜ ਮੈਂ ਫੇਰ ਸੂਟ ਆ ਪਾਇਆ, ਇਹ ਪਾਇਆ ਸੀ ਜਿੱਦਣ ਮੈਂ ਗੁਰਨਵਾਜ ਨੂੰ ਵੇਖਣ ਗਈ ਸੀ ਭਤੀਜੇ ਆਪਣੇ ਨੂੰ, ਹਨਾ।
ਤੇ ਆ ਤੇ ਇੱਧਰ ਹੀ ਛੋਟੇ ਆ ਛੋਟੇ ਭਤੀਜੇ ਦਾ ਬਰਥਡੇ ਆ ਸੁਰਪ੍ਰੀਤ ਸਿੰਘ ਦਾ।
ਅੱਜ ਸਵਾ ਮਹੀਨੇ ਦਾ ਹੋ ਗਿਆ।
ਵਾਹਿਗੁਰੂ ਤਰੱਕੀਆਂ ਚੜ੍ਹਦੀਆਂ ਕਲਾ ਬਖਸ਼ੇ, ਲੰਮੀਆਂ ਉਮਰਾਂ ਕਰੇ। ਤੇ ਆਜੋ ਮਨਾਉਣ ਲੱਗੇ ਆ ਸਾਰੇ ਜਨਮ ਦਿਨ, ਸਾਰੇ ਜਣੇ ਰਲ ਕੇ। ਜੀ ਫੋਟੋ ਸ਼ੂਟ ਹੋ ਰਹੀ ਹੈ ਤੇ ਉਹ ਜਵਾਨ ਦਾ ਬਰਥਡੇ ਆ ਅੱਜ। ਹੋਇਆ ਨਹੀਂ ਨਾ। ਨਹੀਂ। ਲਓ ਡੈਕੋਰੇਟ ਵੇਖੋ ਤੁਸੀਂ, ਡੈਕੋਰੇਸ਼ਨ ਅੱਜ ਇੰਨੀ ਕੀਤੀ ਡੈਕੋਰੇਸ਼ਨ।
ਇੱਕ ਪਲੇਟ ਹੋਰ
ਆਵਾਜ਼ ਘੱਟ ਕਰ ਦਿਓ। ਲਓ ਜੀ ਦੇਖੋ।
ਪਲੇਟ ਹੋਰ ਲੈ।
ਫੋਟੋਆਂ ਦਾ ਜ਼ਰੂਰੀ ਖਿੱਚੀਏ।
ਹੈਪੀ ਬਰਥਡੇ ਲੋ।
ਹੈ
ਹੈਪੀ ਬਰਥਡੇ ਨਹੀਂ ਆਂਦਾ।
Happy birthday.
Happy birthday ਪਿਆ ਹੋਣਾ ਇੱਥੇ, ਵੇਖ ਲਓ ਕਿੱਥੇ
ਕੋਈ ਇੱਥੇ ਲਿਖਿਆ ਯਾਰ
ਹੈ।
ਕਿਉਂ ਮਾਰਨਾ?
ਉਹ ਯਾਰ ਤੂੰ ਆਓ ਹਾਂ ਹਾਂ ਆ ਗਿਆ ਕੇਕ ਵੀ। ਲਓ ਜੀ ਪਕੌੜੇ ਚੈੱਕ ਕਰੋ ਤੁਸੀਂ ਪਕੌੜੇ।
ਇੱਥੇ ਚਾਦਰ
ਕਿਹੜਾ ਭੱਜ
ਇੱਥੇ ਰੱਖੀ ਚਾਦਰ।
ਮੈਂ ਨਹੀਂ ਆਣਾ ਅੱਜ।
ਹੂੰ।
ਅੱਜ ਆਪਾਂ ਤਲੀਤਾ ਕਿੱਥੇ?
ਮਨੂ ਕਿੱਥੇ ਆ? ਆਈ ਦੀ
ਫੜ ਲਿਆ।
ਰਹਿਣ ਦੇ।
ਨਹੀਂ ਆਪੇ ਹੀ ਇਦਾਂ ਨਹੀਂ ਸਹੀ ਲੱਗਦਾ।
ਨਾ ਮੈਂ ਲਿਖੀਆਂ
ਰਲ ਗਿਆ ਉਹ ਚਾਦਰ ਨਾਲ।
ਚੱਲ ਨਾ।
ਚਾਦਰ ਅਜੇ ਸਿੱਧੀ ਵੀ ਨਹੀਂ ਕੀਤੀ। ਉਹ ਨਹੀਂ।
ਭਰਾ ਪਾਪਾ ਜੀ
ਦੀਪਕ।
ਹੈਪੀ ਬਰਥਡੇ ਜਵਾਨਾ, ਹੈਪੀ ਬਰਥਡੇ।
ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ ਜੀ, thank you.
ਮੈਂ ਤਾਂ ਮੈਂ ਫੋਟੋ ਲਾ।
ਅੱਗੇ ਤੋਂ ਹੋਰ ਵਧੀਆ ਖੇਡਣ ਦੀ ਕੋਸ਼ਿਸ਼ ਕਰਾਂਗੇ, ਹੋਰ ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕਰਾਂਗੇ।
ਆਪਣਾ ਨਾ
Waheguru
ਇਹ ਕਿੱਥੇ ਲਾਣਾ ਪ੍ਰੀਤ?
ਉਦਾਂ ਕਹਿੰਦੇ ਵੀ ਕੋਈ ਕਹਿ ਦੂ, ਆਪੇ ਕਹੀ ਜਾਣਾ।
Waheguru.
ਆਪੇ ਹੀ ਕਹੂੰਗਾ ਤੇ ਫੇਰ ਹੀ ਬਣੂੰਗਾ, ਕੋਈ ਦੇ ਕਹਿਣ ਥੋੜੀ ਬਣ ਜਾਣਾ।
ਭਾਈ ਆ ਸਾਡੇ ਸਾਡੀ ਅਰਦਾਸ ਹੈ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ ਚੜ੍ਹਦੀਆਂ ਕਲਾ ਕਰੇ, ਤਰੱਕੀਆਂ ਬਖਸ਼ੇ ਤੈਨੂੰ।
ਪੜਮ ਪੜਮ ਪੜਮ।
ਹੂੰ happy birthday to you, happy birthday to you.
Happy ਟੀਨ।
ਹਾਂ
ਆਹੋ ਟੀਨ ਓਏ।
ਟੀਨ ਹੋ ਗਿਆ, ਖਤਮ ਹੋ ਗਿਆ ਟੀਨ ਦਾ। ਨਹੀਂ, ਇੱਕ ਹੈਗਾ ਅੱਗੇ ਵਾਲਾ ਨਾਈਨਟੀਨ।
ਹਾਂ
ਉਹ ਕਿੱਡੀ ਆ ਸੌਂਡੀ।
ਹੈ ਇਸ ਵਾਰ ਆਹੀ ਮੰਗਾਇਆ ਕੱਲ।
ਹੂੰ ਹੈਪੀ ਬਰਥਡੇ ਬਰਥਡੇ ਹੈਪੀ ਬਰਥਡੇ।
ਓਏ ਆਵੇ।
ਮੇਰਾ ਫੋਨ ਨਹੀਂ, ਮੇਰਾ ਫੋਨ।
ਹਾਂਜੀ ਐ ਐ ਐ ਕਿਹੜੀ ਐ ਪਿੱਛੇ ਵਾਲਾਂ ਨੂੰ ਤੇ ਵੱਟ ਪੈ ਗਏ ਆ ਹੈ।
ਆ ਕੁੜੀ ਤੋਂ ਕੋਈ ਨਹੀਂ, ਉਹ ਫੇਰ ਦੁਬਾਰਾ ਕਰ ਲੈਣਾ, ਫੋਟੋਆਂ ਖਿੱਚਣ ਲੱਗਾ।
ਓਹੋ ਆਹੋ, ਇੰਨੀ ਮਿਹਨਤ ਕੀਤੀ ਸੀ।
ਨਹੀਂ ਯਾਰ, ਫੋਟੋ ਖਿੱਚਣੀ ਕਿਤੇ
ਮੈਂ
ਕੰਗੀ ਨਾ ਸਿੱਧੇ ਐ
ਨਹੀਂ।
ਸੈਵਨ five four three
ਸਿਕਸ ਓਏ ਇੱਧਰ two one birthday to you,
happy
ਕਰ ਕਰ
happy birthday,
ਦੋ ਮਿੰਟ ਕੈਂਡਲ ਤੋਂ ਆ ਬੰਦ ਕਰੋ ਪੱਖਾ।
ਦੀਦੀ।
happy birthday, happy birthday.
birthday happy ਓ।
ਉਹ ਪਾਪੇ
ਇੱਧਰ ਨੂੰ ਬਸ
ਕਰ ਜੇ ਮੇਰੇ ਮੈਂ ਕੋਈ ਮੁੰਡਾ ਕੇਕ ਕੱਟ ਕਰ ਦੇਣਾ ਤੁਹਾਡੇ।
ਹੋ ਗਿਆ।
ਠੀਕ। ਬਾਜੀ ਰੱਖ ਦੇ, ਰੱਖ ਦੇ,
ਦਾਗ ਦਗ ਦਗ ਨਾ।
ਕੀ ਕਿਉਂ ਕਿਉਂ ਜਗਾਉਣੀ ਨਹੀਂ?
ਸਨੈਪ ਪਾ ਲੈਂਦਾ, ਸਨੈਪ ਪਾ ਲੈਂਦਾ।
ਬਾਲਾ ਕੈਂਡਲ ਆਫ
ਚਾਰ ਭੱਜ ਲਿਆ ਜਲਦੀ।
ਜਾਗ ਚਲੀ, ਜਾਗ ਚਲੀ, ਜਾਗ ਚਲੀ,
ਕਰ।
ਓਹੋ, ਮਸੋਸੇ ਲਿਆਉਣੇ ਸੀ।
ਜਾਗ ਚਲੀ, ਜਾਗ ਚਲੀ, ਜਾਗ ਚਲੀ, ਜਾਗ ਜਾਗੀ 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 ਜਾਗੀ
ਆਈ ਉਹਨੂੰ ਕਿਹਾ ਵੀ ਕਹਿੰਦਾ ਮੈਂ ਸੀੜੀਆਂ ਵੱਲ ਪੈਣ
ਨਾ ਥੋੜੀ ਜਿਹੀ ਪਾਪਾ ਨੇ ਗਿਆ।
ਉਹਨੇ ਤੇ
ਜਾਗੀ ਜਾਗੀ।
ਮੇਰਾ ਨਾ ਮਾਰਦਾ।
ਉਹ ਇਹ ਕਾਹਦੀ ਆਵਾਜ਼ ਫਰੈਂਡ?
ਵੱਜੀ ਉਹਦੇ ਤੇ ਰੋਣਾ ਹੀ ਆ ਉਹਨੇ।
ਕੀ ਹੈ?
ਬਾਜੀ ਮੈਂ ਮਾਰਿਆ ਨਹੀਂ, ਉਹਦਾ ਰੋਂਡਿਆ
ਓਏ ਬੁੱਝ ਗਈ।
ਆਹ ਤਾਂ ਮਾਰਿਆ ਮਾਰਿਆ ਇਹਨੇ।
ਉਦਾਂ ਹੀ ਹਾਂ,
ਕੋਈ ਨਹੀਂ, ਹੁਣ
ਮਾਰਿਆ ਤੇ
ਪੁੱਠੇ ਕੰਮ ਰਹਿੰਦੇ ਆ।
ਕਰਦੇ ਆ। ਉਹ ਚੰਗਾ ਭਲਾ ਪ੍ਰੋਗਰਾਮ
ਨਹੀਂ।
ਬੰਦ ਹੋ ਗਈ ਇੱਕ।
ਚੱਲ ਚੁੱਪ ਕਰ ਜਾ ਤੂੰ ਬਾਅਦ।
ਉਹ ਬੁੱਝ ਗਈ।
ਚੰਗਾ ਭਲਾ ਮੁੰਡਾ ਹੋਇਆ ਤਾਂ ਤੂੰ ਡਿਆ।
ਚੱਲ ਚੁੱਪ ਚੁੱਪ, ਆ ਜਾ ਆ ਜਾ, ਇੱਧਰ ਇੱਧਰ ਆ, ਇੱਧਰ ਆ, ਇੱਥੇ ਆ ਤਾਂ।
ਚਲੋ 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 ਚਲੋ।
ਜੱਗੂ ਜੱਗੂ ਬੁਲਾਉਣਾ।
ਗੱਡੀ ਦਾ
ਧਾਗਾ ਛੋਟਾ ਇਹਦਾ, ਧਾਗਾ ਧਾਗਾ ਛੋਟਾ ਇਹਦਾ ਨਾ।
Happy
Birthday to you, day to you, happy birthday, happy birthday, happy birthday to you, happy birthday to you. ਕਿਹੜਾ ਰਿਮੋਟ ਹੈ ਓਏ?
ਇੱਥੇ ਹੋਣਾ ਨਿੱਕਾ ਜਿਹਾ।
ਆ ਆ ਜਿਹੜਾ।
ਨਹੀਂ ਨਹੀਂ, ਦੂਜਾ।
ਆ
ਨਾ ਨਾ, ਦੂਜਾ।
ਆ ਜਿਹੜਾ।
ਕਰੋ ਹੁਣ ਕੁਝ ਇਹਦੇ ਲਈ ਤਾੜੀਆਂ ਤੁੜੀਆਂ ਮਾਰੋ ਇਹਦੇ ਲਈ, ਹੈਪੀ ਬਰਥਡੇ।
ਘੱਟ ਕਰੋ। ਹਾਂ। ਹੂੰ।
ਓ ਕੈਸਾ ਪੀਸ ਕਟਿਆ ਹੈ।
ਵਾਓ।
ਪਿਆਰਿਓ।
ਵਾਓ।
ਮੈਂ ਆਪਣੇ ਫੋਨ 'ਚ ਖੇਡਦਾ ਵਾਂ।
ਵਾਓ।
ਚੀਜ਼ ਨਹੀਂ ਕੱਟੀ ਦਾ।
ਲੈ ਓਏ।
ਲਿਆਓ ਤੇਰਾ ਫੋਨ ਦੇ ਫੋਟੋ ਖਿੱਚ।
ਓਏ ਹੱਸ ਲਾ, ਕੋਈ ਗੱਲ ਨਹੀਂ ਹੁਣ।
ਲੈ ਫੜ।
ਖਾ ਲਾ, ਖਾ ਲਾ, ਖਾ ਲਾ।
ਸਾਰਾ ਖਾਣਾ।
ਲੱਖ ਵਾਰੀ ਕਿਹਾ ਤੈਨੂੰ ਛੱਡ।
ਚੱਲ।
ਦਰਅਸਲ ਬੰਦਾ ਦੇ ਵਿੱਚ ਇਹੋ ਹੀ ਆ ਆਪਣਾ।
ਇੱਧਰ ਆ, ਤੂੰ ਚੱਲ ਨਾਲ ਚੱਲ।
ਓਏ।
ਦਰਅਸਲ ਬੰਦਾ ਦੇ ਵਿੱਚ ਇਹੋ ਹੀ ਆ ਆਪਣਾ।
ਆਹੋ ਹੋਈ ਜਨਮ ਦਿਨ ਵਾਲਾ ਤੇ ਇਹੋ ਹੀ ਆ।
ਇਕਲੌਤਾ
ਪ੍ਰੀਤ, ਇੱਧਰ ਕੱਲਾ ਹੀ ਵੇਖੀ।
ਬਾਕੀ ਹੁਣ ਵੱਡੇ ਹੋ ਗਏ।
ਓਏ ਇੱਧਰ ਦੇਖ।
ਹਾਂ ਯਾਰ।
ਥੋੜੇ ਬ੍ਰੈਡ ਪਾਓ ਨਾ ਤੁਸੀਂ। ਵਧੀਆ ਆਈ ਆ ਫੋਟੋ।
ਕੋਈ ਗੱਲ ਨਹੀਂ, ਕਰੀਮ ਤੋਂ ਜ਼ਿਆਦਾ ਖਾਣੀ।
ਫੋਟੋ ਦੇ।
ਲੱਖ ਵਾਰੀ ਕਿਹਾ ਤੈਨੂੰ ਛੱਡ ਦੇ ਨਾ।
ਤੂੰ ਕਿੱਧਰ?
ਖਿੱਚ ਦੇ ਫੋਟੋ। ਤੂੰ ਕਿੱਧਰ? ਬ੍ਰਾਂਡ ਵਿੱਚੋਂ ਅੰਦਰ ਕਰ, ਬ੍ਰਾਂਡ ਵਿੱਚੋਂ ਬਾਹਰ ਕੱਢ।
ਬਨਾਨਾ ਚ ਬਾਹਰ ਕੱਢ।
ਪਕੌੜਿਆਂ ਨਾਲ ਸੁੱਟਦੀ।
ਚੱਲ ਚੱਲ ਚੱਲ।
ਇੱਧਰ ਦੇਖੋ ਪਾਪਾ ਜੀ।
ਹਾਂਜੀ।
ਹਾਂਜੀ ਹਾਂਜੀ।
ਇੱਥੇ ਤਾਂ ਤੇਰੇ ਫੋਨ 'ਚ ਵਧੀਆ ਹੁੰਦੀ ਨਾ।
ਬਸ ਹੋ ਗਈ।
ਚਲੋ ਜੀ, ਚਲੋ ਜੀ।
ਬਸ।
ਹੋਰ ਚਲ ਆ ਜਾਓ ਵੀ ਬੱਚਿਓ, ਆ ਜਾਓ ਰਾਣੇ।
ਲੈ ਕਿੰਨੇ ਆਉਣਾ ਇੱਥੇ? ਬੇਟਾ ਬਣਾਈ।
ਤੇ ਮੇਰੀ ਵਸਾਂਦਾ।
ਤੂੰ ਬੈਠਾ ਰਹੋ, ਬੈਠਾ ਰਹੋ। ਤੂੰ ਗੋਡੇ ਲਾ ਕੇ ਬਹਿ ਜਾ ਉੱਥੇ ਪਿੱਛੇ, ਗੋਡੇ ਲਾ ਕੇ ਤਾਂ ਨੂੰ।
ਨਹੀਂ ਬਾਹਰ।
ਤਾਜ ਗੋਡੇ ਲਾ ਕੇ, ਹਾਂ ਤਾਂ ਨੂੰ। ਗੋਡੇ ਲਾ ਕੇ ਜਾ, ਹਾਂ।
यहाँ पे बैट के लिए थोड़े से पैसे जुड़ते हुए।
ਉਹ ਪਰਾਂ ਜਾਓ।
ਬੱਚਿਆਂ ਦੀ ਗੋਲੀ
ਕਾਂਟੀ ਉੱਥੇ ਕਾਂਟੀ।
ਲੈ
ਓਏ ਜਿਮੀ ਸਾਹਮਣੇ ਆ, ਇੱਥੋਂ ਫੋਟੋ ਖਿੱਚਣੀ।
ਪੈਸੇ ਪੈਸੇ ਕਰ ਦੇਣਾ ਤੇ ਮੇਰੇ ਪੈਸੇ ਪੈਸੇ ਕਰ ਦੇਣੇ ਤੇਰੇ।
हैं?
ਇੱਧਰ ਦੇਖੋ ਜੀ। ਆਹ ਸਾਈਡ ਤੇ ਜਾ ਮਾੜਾ ਜਿਹਾ। ਨਹੀਂ, ਉਧਰ ਨੂੰ ਜਾਂ ਇੱਧਰ ਸਾਈਡ।
ਇੱਕ ਸਾਈਡ ਨੂੰ ਹੋ ਜਾ, ਹਾਂ। ਇੱਧਰ ਰਾਣੇ ਵੱਲ ਨੂੰ ਨਾ, ਇੱਧਰ ਜ਼ਿਆਦਾ ਜਗ੍ਹਾ ਵਾ।
ਇਹ ਨਹੀਂ ਕਹਿਣ ਡਿਆ ਵੀ ਭੱਜ ਜਾ।
ਹਾਂ
ਜੇ ਭੱਜਣਾ ਭੱਜ ਸਕਦਾ।
ਇੱਧਰ ਦੇਖੋ ਜੀ।
ਬਹਿ ਬਹਿ, ਥੱਲੇ ਥੋੜਾ ਥੱਲੇ ਹੋ ਥੱਲੇ, ਹਾਂ।
ਇੱਧਰ ਦੇਖੋ ਜੀ।
ਵੇਖ ਲਿਆ ਜੀ, ਵੇਖ ਲਿਆ ਜੀ।
ਵਾਹਿਗੁਰੂ।
ਮੁੜ ਮੁੜ ਯਾਦ ਸਤਾਵੇ ਪਿੰਡ ਦਾ ਨਾਂ ਹਰਜੀ।
ਵੇਖ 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 ਲਿਆ ਜੀ।
ਓਹੋ।
ਉੱਤੇ ਸੁੱਟ ਦੇਣਾ।
ਹੋ ਗਈ ਫੋਟੋ।
ਇਹ
हाँ हाँ।
ਚੱਲ ਨਹੀਂ ਕਰ, ਤੂੰ ਸਾਫ਼ ਕਰੀ ਜਾ। ਇਹ 'ਚ ਕਿਹੜਾ ਸੋਹਣੀ ਲਾਉਂਦੀ ਉਹ ਵੀ ਖਿੱਚਣ ਦੇ।
ਪਿੰਡ ਕੇ ਚੱਲਦਾ ਜੀ।
ਉਹ ਵੀ ਖਿੱਚਣ ਡਿਆ।
पूछो मैं।
ਹੋ ਗਈ ਆ।
ਉੱਪਰੋਂ ਫਲੈਸ਼ ਪੈਂਦੀ ਸੀ।
हाँ जी हाँ जी।
ਮੈਂ ਨਿੱਕੀ, ਤੂੰ ਪਿੱਛੇ ਆ। ਤਾਂ ਹੋ ਜਾ ਦੂਜੀ ਤਰ੍ਹਾਂ ਪੈਰ ਤੋ ਤੂੰ ਉੱਠ ਮਾਰ ਕੇ ਬੈਠਣਾ।
ਸਾਰੇ ਵਾਰੀ ਵਾਰੀ ਫੜ ਲਿਓ ਦੂਜਾ ਇਹਦਾ। ਇਕੱਠੇ ਇਕੱਠੇ ਫੜ ਲਓ, ਹੱਥ ਕਰ ਲਓ ਸਾਰੇ।
ਦੋ ਦੋ।
ਹਾਂ ਮਨੂ, ਤੂੰ ਇਦਾਂ ਗੋਡਿਆਂ ਨੂੰ।
ਹੂੰ।
ਹਾਂਜੀ।
ਮਨੂ ਨੂੰ।
ਜ਼ੋਰ ਨਾਲ।
ਹਾਂ
ਲਿਆ ਫੜਾ ਇੱਧਰ।
ਖਵਾਈ ਜਿੰਨਾ ਮਰਜ਼ੀ ਜਾਓ।
ਹਾਂ,
ਤਾਜ ਤਾਜ ਨੂੰ ਵੀ ਕਹਿ ਖਵਾ ਦੇ। ਤਾਜ ਤੂੰ ਵੀ ਖਵਾ।
ਤਾਜ ਨੇ ਖਵਾਤਾ।
ਤਾਜ ਵੇਖੀ ਜਾਂਦਾ ਇੱਕ ਉਹਦਾ ਫੋਟੋ ਖਿੱਚ ਦੋ ਸਾਰਿਆਂ ਦੀ ਬਿਨਾਂ ਖਵਾਉਣ ਤੋਂ।
ਹਾਂ,
ਆ ਚੱਕ ਦੇ
ਤਾਜ ਨੂੰ ਖਵਾ ਜਾਂਦਾ। ਪਹਿਲਾ ਫੋਟੋ ਤੇ ਖਿਚਾ ਲਾ।
ਉਹਦਾ ਖਵਾਉਣਾ ਨਹੀਂ, ਤੇਰਾ ਖਵਾਉਣਾ ਜ਼ਰੂਰੀ ਹੈ।
ਕਰੋ ਫੋਟੋ ਫੋਟੋ ਨਾਲ।
ਚਾਚਾ ਥੋੜਾ ਥਾਂ ਹੋ।
ਕਿੱਧਰ ਦੇਖਣਾ?
ਓਕੇ, ਚਲੋ ਜੀ, ਚਲੋ ਓਕੇ।
ਬਸ ਬਸ ਹੋ ਗਈ।
ਹਾਂ, ਚਲੋ ਜੀ, ਹੁਣ ਖਾਣ ਪੀਣ ਲੱਗੇ ਹੁਣ
ਨਹੀਂ ਹੈ।
ਕਿਆ ਫੋਟੋ ਲਾ ਪਿਆ।
ਤੇ ਮਹਾਰਾਜ ਇਸੇ ਤਰ੍ਹਾਂ ਖੁਸ਼ੀਆਂ ਬਖਸ਼ੇ ਰਹੇ ਤੇ ਇਸੇ ਤਰ੍ਹਾਂ ਜਨਮ ਦਿਨ ਮਨਾਉਂਦੇ ਰਹੀਏ ਬੱਚਿਆਂ ਦੇ, ਤੇ ਮਹਾਰਾਜ ਖੁਸ਼ੀਆਂ ਖੇੜੇ ਬਖਸ਼ੇ, ਚੜ੍ਹਦੀਆਂ ਕਲਾ ਕਰੇ।
ਤੁਸੀਂ ਇਦਾਂ ਰਹਿਣ ਦੇ ਸਗੋਂ, ਇਦਾਂ ਹੀ ਖਾ ਲਿਓ ਮੁੜ ਕੇ ਗਾੜੀ।
ਗੋਡਿਆਂ ਦਾ।
ਤੇ ਇਸ ਵੇਲੇ ਤੈਨੂੰ
ਗੋਡਿਆਂ ਤੇ।
ਲਾ ਲਾ ਲਾ।
ਲਓ ਜੀ, ਹੁਣ ਖਾਓ ਪਕੌੜੇ ਤੇ ਕੇਕ।
ਕਰਨ ਡਿਆ ਲੱਗੇ।
ਲਓ ਜੀ, ਆ ਗਿਆ, ਆ ਗਿਆ, ਆ ਗਿਆ।
ਪਾਪਾ ਨੂੰ ਦੇ ਪਹਿਲੋਂ।
ਉਹ ਭਾਜੀ ਦੇ ਦੇ, ਭਾਜੀ ਦੇ, ਭਾਜੀ ਨੂੰ ਫੜਾ, ਭਾਜੀ ਨੂੰ ਫੜਾ,
ਕੋਈ ਨੀ, ਕੋਈ ਨੀ, ਫੜੋ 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 ਫੜੋ।
ਫੜਾ ਦੇ।
ਭਾਜੀ ਨੂੰ ਫੜਾ ਯਾਰ।
ਲਾਗੋ ਜੇ ਲਾਓ ਨਾ ਏਦਾਂ ਕਰ।
ਲੈ, ਮੈਂ ਨਾ ਜਿੰਨਾ ਮਰਜ਼ੀ ਲਾਗੋਂ ਲੈ ਲੈ ਤੂੰ ਹੈ। ਆਹੋ।
ਤਾਜ ਨੂੰ ਦੇਣਾ ਸੀ ਤੈਨੂੰ।
ਚੈਰੀ ਕੇਕ।
ਨਹੀਂ ਨਹੀਂ, ਲਿਆਓ ਲਿਆਓ।
ਮੈਂ ਨਾ
ਟਿੰਗ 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 ਟਿੰਗ।
ਕਰੀਮ ਜੀ।
ਤੁਸੀਂ ਆਹ ਕੀ ਕੀਤਾ? ਬਾਅਦ ਕੇਕ ਛਕਣਾ।
ਲਓ ਜੀ, ਆਪਾਂ ਖਾ ਪੀ ਲਿਆ ਹੁਣ ਤੇ
ਠੀਕ।
ਧੁੱਪ ਬੜੀ ਲੱਗ ਗਈ ਆ। ਸਵੇਰੇ ਤੇ ਮੀਂਹ ਪਿਆ ਕੇ ਬਹੁਤ ਪੈ ਗਿਆ ਸੀ, ਹੁਣ ਫੇਰ ਹੁਮਸ ਜਿਹਾ ਲੱਗ ਗਿਆ, ਗਰਮੀ। ਤੇ ਲਓ ਜੀ, ਆਪਾਂ ਮਨਾਇਆ ਜਨਮ ਦਿਨ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਤੇ ਤੁਹਾਨੂੰ ਕਿਵੇਂ ਦਾ ਲੱਗਾ ਵਲੋਗ ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।